ਜੀ ਤਹਿਸੀਲਦਾਰ ਸਾਹਿਬ, ਅੱਜ ਇਸ ਬੁਰਜ ਟਹਿਲ ਦਾਸ ਬੰਨ ਤੇ ਖੜੇ ਹਾਂ। ਸਾਥੀਓ, ਆਪ ਜੀ ਦੀ ਮੁਲਾਕਾਤ ਤਹਿਸੀਲਦਾਰ ਬਲਾਚੌਰ ਮੈਮ ਸੁਖਵੀਰ ਕੌਰ ਜੀ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਮੈਮ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਡਾ ਪਹਿਲਾ ਸਵਾਲ ਇਹ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ ਰਾਤ ਦਿਨ ਸੇਵਾ ਨਿਭਾਈ ਹੈ, ਕੀ ਉਹਨਾਂ ਦੀਆਂ ਲਿਸਟਾਂ ਬਣਾ ਕੇ ਡੀਸੀ ਸਾਹਿਬਾਨ ਨੂੰ ਭੇਜੀਆਂ ਜਾਣਗੀਆਂ?
ਹਾਂਜੀ, ਬਿਲਕੁਲ ਜੀ। ਜਿਨ੍ਹਾਂ ਨੌਜਵਾਨਾਂ ਨੇ ਮੋਹਰੇ ਹੋ ਕੇ ਬਹੁਤ ਵੱਡੀ ਸੇਵਾ ਨਿਭਾਈ ਹੈਗੀ ਹੈ, ਬਹੁਤ ਵਧੀਆ ਕੰਮ ਕੀਤਾ, ਅਸੀਂ ਉਹਨਾਂ ਦੇ ਨਾਮ ਜਿਹੜੇ ਹੈਗੇ ਪਿੰਡਾਂ ਦੇ, ਜਿੱਦਾਂ ਸਰਪੰਚਾਂ ਤੋਂ ਲੈ ਕੇ ਜਾਂ ਮੋਤਬਰ ਵਿਅਕਤੀਆਂ ਤੋਂ ਲੈ ਕੇ, ਤਾਂ ਅਸੀਂ ਉਹਨਾਂ ਨੂੰ ਡੀਸੀ ਸਾਹਿਬ ਨੂੰ ਭੇਜਾਂਗੇ ਤਾਂ ਜੋ ਉਹਨਾਂ ਨੂੰ ਸਨਮਾਨਿਤ ਕਰ ਸਕਣ।
ਤਹਿਸੀਲਦਾਰ ਸਾਹਿਬ, ਕਿਉਂਕਿ ਸਮਾਂ ਬਹੁਤ ਖਤਰਨਾਕ ਗੁਜ਼ਰਿਆ ਇੱਕ ਮੌਸਮ ਨੇ ਬੜੀ ਤਕੜੀ ਕਰਵਟ ਲਈ ਕਿ ਮੀਂਹ ਰਾਤ ਦਿਨ ਪਏ ਆ ਉਹਦੇ ਨਾਲ ਨਾਲ ਪ੍ਰਸ਼ਾਸਨ ਨੇ ਵੀ ਰਾਤ ਦਿਨ ਸੇਵਾ ਨਿਭਾਈ ਹੈ ਡੀਸੀ ਸਾਹਿਬਾਨ ਵੀ ਬੰਨਾਂ ਦੇ ਉੱਪਰ ਰਾਤ ਦਿਨ ਆਪਣੀਆਂ ਡਿਊਟੀਆਂ ਨਿਭਾਉਂਦੇ ਨਜ਼ਰ ਆਏ ਹੈ।
ਜੀ, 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 ਬਿਲਕੁਲ।
ਉਹਦੇ ਨਾਲ ਨਾਲ ਨੌਜਵਾਨਾਂ ਦੀ ਬਹੁਤ ਵੱਡੀ ਦੇਣ ਹੈ, ਕੀ ਕਹਿਣਾ ਚਾਹੁੰਦੇ ਆ ਨੌਜਵਾਨਾਂ ਦੇ ਬਾਰੇ?
ਇਹ ਪੰਜਾਬ ਦੇ ਨੌਜਵਾਨ ਜਿਹੜੇ ਹੈਗੇ ਆ ਹਰ ਵਕਤ ਤਿਆਰ ਬਰ ਤਿਆਰ ਰਹਿੰਦੇ ਨੇ ਸੇਵਾ ਭਾਵਨਾ ਦੇ ਵਾਲੇ। ਆਪਣਾ ਪੰਜਾਬ ਹੈ ਹੀ, ਪੰਜਾਬੀਅਤ ਇੱਥੋਂ ਹੀ ਜਾਗਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਪੰਜਾਬੀਅਤ ਹੈ ਇੱਥੋਂ ਹੀ ਸਾਬਤ ਹੁੰਦੀ ਹੈ ਕਿ ਜਿਹੜਾ ਅਸੀਂ ਨੌਜਵਾਨ ਸਾਡੇ ਬੱਚੇ ਜਦੋਂ ਨਿਕਲ ਕੇ ਬਾਹਰ ਕੋਈ ਵੀ ਮੁਸੀਬਤ ਆਉਂਦੀ ਹੈ, ਕੋਈ ਮੁਹਿੰਮ ਬਣਦੀ ਹੈ, ਤਾਂ ਇੱਕ ਇਹ ਕੁਛ ਨਹੀਂ ਦੇਖਦੇ, ਇਕੱਠੇ ਹੋ ਕੇ ਅਤੇ ਜਿਹੜਾ ਹੈਗਾ ਉਹ ਹੰਭਲਾ ਮਾਰ ਕੇ ਹਰ ਮੁਸੀਬਤ ਤੋਂ ਬਚਾ ਲੈਂਦੇ ਆ।
ਅੱਜ ਬੁਰਜ ਟਹਿਲ ਦਾਸ ਬੰਨ ਦੇ ਉੱਪਰ ਖੜੇ ਹਾਂ, ਤਾਜ਼ੀ ਸਥਿਤੀ ਕਿਸ ਤਰ੍ਹਾਂ ਦੀ ਲੱਗਦੀ ਹੈ?
ਇੱਥੋਂ ਅੱਜ ਜਿੱਦਾਂ ਕਾਫੀ ਦਿਨਾਂ ਤੋਂ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਪਿੱਛੇ ਜ਼ਿਆਦਾ ਪਾਣੀ ਆਉਣ ਕਰਕੇ ਜਿਹੜਾ ਹੈਗਾ ਥੋੜ੍ਹਾ ਸਥਿਤੀ ਗੰਭੀਰ ਹੋਈ ਹੋਈ ਸੀ, ਬਟ ਸਾਰਾ ਪ੍ਰਸ਼ਾਸਨ, ਸਾਰੇ ਇਲਾਕਾ ਨਿਵਾਸੀ, ਸਾਰੇ ਜਿਹੜੇ ਹੈਗੇ ਆ ਸੰਤ ਮਹਾਂਪੁਰਸ਼ ਜਿਹੜੇ ਹੈਗੇ ਆ, ਉਹ ਸਾਰਿਆਂ ਨੇ ਦੀ ਸਖਤ ਮਿਹਨਤ ਦੇ ਸਦਕਾ ਜਿਹੜਾ ਹੈਗਾ ਕਿ ਉਹ ਕਾਫੀ ਸਥਿਤੀ ਜਿਹੜੀ ਹੈਗੀ ਉਹ ਕੰਟਰੋਲ 'ਚ ਆ ਗਈ। ਸਾਡੇ ਡੀਸੀ ਸਾਹਿਬ ਦੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ, ਜਿੰਨਾ ਉਹਨਾਂ ਨੇ ਆਪ ਹੀ ਬੰਨਾਂ ਦੇ ਉੱਤੇ ਸਾਰਾ ਦਿਨ ਪਰ ਰਾਤ ਲਾ ਕੇ ਅਤੇ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਪੂਰਾ ਇਸ ਪਾਸੇ ਲਾਇਆ ਹੈਗਾ, ਤਾਂ ਉਹ ਸਥਿਤੀ ਹੁਣ ਬਹੁਤ ਜ਼ਿਆਦਾ ਕੰਟਰੋਲ 'ਚ ਹੈਗੀ ਹੈ। ਤਾਂ ਪਰ ਫਿਰ ਵੀ ਸਾਨੂੰ ਜਿੱਦਾਂ ਪਹਿਲਾਂ ਧੈਂਗੜਪੁਰ ਜ਼ਿਆਦਾ ਦਿੱਕਤ ਆਈ ਸੀਗੀ, ਤਾਂ ਉੱਥੋਂ ਦਾ ਮੋਰਚਾ ਸਾਰਿਆਂ ਨੇ ਸੰਭਾਲਿਆ, ਸੰਗਤ ਨੇ ਸਾਰਿਆਂ ਨੇ ਰਲ ਕੇ, ਇਲਾਕਾ ਨਿਵਾਸੀਆਂ ਨੇ, ਸੰਤਾਂ ਮਹਾਂਪੁਰਸ਼ਾਂ ਨੇ, ਔਰ ਬਹੁਤ ਵੱਡੇ ਪੱਧਰ 'ਤੇ ਸੇਵਾ ਕੀਤੀ। ਔਰ ਉਸ ਤੋਂ ਬਾਅਦ ਜਿਵੇਂ ਬੇਲਾ ਤਾਜੋਵਾਲ, ਤਾਂ ਹੁਣ ਆਪਾਂ ਜੇ ਬੁਰਜ ਟਹਿਲਦਾਸ ਖੜ੍ਹੇ ਹੈਗੇ ਆ, ਤਾਂ ਬੁਰਜ ਟਹਿਲਦਾਸ ਵੀ ਆਪਾਂ ਹੁਣ ਦੇਖ ਰਹੇ ਹਾਂ ਕਿ ਸਥਿਤੀ ਕੰਟਰੋਲ ਦੇ ਵਿੱਚ ਹੈਗੀ ਹੈ ਅਤੇ ਸੰਗਤ ਔਰ ਬਾਬਾ ਜੀ ਜਿਹੜੇ ਹੈਗੇ ਆ ਅਨੰਦਪੁਰ ਸਾਹਿਬ ਵਾਲੇ ਜਿਹੜੇ ਉਹ ਆਪਣਾ ਪੂਰਾ ਸੰਗਤਾਂ ਨੂੰ ਨਾਲ ਲੈ ਕੇ ਤੇ ਜਿਹੜਾ ਉਹ ਕਾਰ ਸੇਵਾ ਕਰ ਰਹੇ, ਨਾਮ ਸਿੰਘ ਜਿਹੜੇ ਉਹ ਸੇਵਾ ਕਰ ਰਹੇ ਨੇ, ਤਾਂ ਅਸੀਂ ਬੜਾ ਸ਼ਲਾਘਾ ਵਾਲਾ ਕੰਮ ਹੈਗਾ ਕਿ ਜਿਹੜੇ ਉਹ ਇੰਨੀ ਮਿਹਨਤ ਆਪ ਖੁਦ ਬਾਬਾ ਜੀ ਆਪ ਇੱਥੇ ਪਹੁੰਚੇ ਹੋਏ ਆ ਔਰ ਮੈਂ ਦੇਖ ਰਹੀ ਹਾਂ ਕਿਵੇਂ ਉਹ ਨਿਗਰਾਨੀ ਦੇ ਵਿੱਚ ਕਰਵਾ ਰਹੇ ਨੇ ਤੇ ਸਾਡੇ ਡੀਸੀ ਸਾਹਿਬ ਪਲ ਪਲ ਤੇ ਜਿਹੜਾ ਹੈਗਾ ਉਹ ਪੂਰੀ ਨਿਗਰਾਨੀ ਰੱਖ ਰਹੇ ਨੇ ਔਰ ਸਾਡੀਆਂ ਡਿਊਟੀਆਂ ਜਿੱਦਾਂ ਹੈਗੀਆਂ ਅਸੀਂ ਉਹ ਕਰ ਰਹੇ ਹੈਗੇ ਆ ਔਰ ਹੁਣ ਸਥਿਤੀ ਜਿਹੜੀ ਹੈਗੀ ਕੰਟਰੋਲ ਦੇ ਵਿੱਚ ਹੈ।
ਨੌਜਵਾਨਾਂ ਨੂੰ 26 ਜਨਵਰੀ ਤੇ ਸਨਮਾਨਿਤ ਕੀਤਾ ਜਾਵੇਗਾ, ਕਿਉਂਕਿ ਇੰਨੀ ਵੱਡੀ ਸੇਵਾ।
ਬਿਲਕੁਲ ਜੀ, ਜਿਹੜੇ ਬਹੁਤ ਵੱਡੀ ਸੇਵਾ ਜਿਹੜੇ ਉਹ ਨਿਭਾਉਂਦੇ ਹੈਗੇ ਆ ਤਾਂ ਉਹਨਾਂ ਨੂੰ ਜ਼ਰੂਰ ਅਸੀਂ ਉਹ ਨਾਮ ਲੈ ਕੇ ਜਿਹੜੇ ਜਿਹੜੇ ਜਿਨ੍ਹਾਂ ਨੇ ਵੱਧ ਬਹੁਤ ਵੱਡੇ ਪੱਧਰ ਤੇ ਸੇਵਾ ਨਿਭਾਈ, ਉਹਨਾਂ ਨੂੰ ਜ਼ਰੂਰ ਅਸੀਂ ਸਨਮਾਨਿਤ ਕਰਵਾਵਾਂਗੇ, ਡੀਸੀ ਸਾਹਿਬ ਨੂੰ ਨਾਮ ਭੇਜਾਂਗੇ।